Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਹਾਂਜੀ, ਆਪਾਂ ਗੁਰਬਾਣੀ ਵਿਚਾਰ Guru Granth Sahib ji ਦੇ ਜਿਹੜੇ ਅਰਥ ਕਰ ਰਹੇ ਹਾਂ ਆਪਾਂ ਗੁਰਬਾਣੀ ਦੇ, ਉਹਦੀ ਲੜੀ ਆਪਾਂ ਅੱਗੇ ਤੋਰ ਰਹੇ ਹਾਂ ਜੀ। ਅੱਜ ਆਪਾਂ ਅੰਗ 18 ਤੋਂ ਲੈ ਕੇ ਅੰਗ 20 ਤੱਕ ਜਾਵਾਂਗੇ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਧਾਤ ਮਿਲੈ ਫੁਨ ਧਾਤ ਕੋ, ਸਿਫਤੀ ਸਿਫਤ ਸਮਾਏ। ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜਾਓ। ਸੱਚ ਮਿਲੈ ਸੰਤੋਖੀਆ, ਹਰ ਜਪ ਏਕੈ ਪਾਏ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਇੱਕ ਧਾਤ ਤੋਂ ਕੋਈ ਚੀਜ਼ ਬਣੀ ਹੁੰਦੀ ਆ, ਫਿਰ ਉਹਨੂੰ ਢਾਲ ਕੇ ਜਦੋਂ ਢਾਲਦੇ ਨੇ, ਫਿਰ ਉਸ ਧਾਤ ਦੇ ਵਿੱਚ ਇਨ ਬਿਨ ਉਸ ਤਰ੍ਹਾਂ ਹੀ ਮਿਲ ਜਾਂਦੀ ਆ। ਇਸ ਤਰ੍ਹਾਂ ਹੀ ਕਹਿੰਦੇ ਵੀ ਜਦੋਂ ਕੋਈ ਜੀਵ ਪਰਮਾਤਮਾ ਦਾ ਸਿਮਰਨ ਕਰਦਾ, ਸਿਮਰਨ ਕਰਦਿਆਂ ਕਰਦਿਆਂ ਉਹ ਪਰਮਾਤਮਾ ਦਾ ਰੂਪ ਹੋ ਜਾਂਦਾ, ਪਰਮਾਤਮਾ ਵਿੱਚ ਸਮਾ ਜਾਂਦਾ। ਜਿਸ ਤਰ੍ਹਾਂ ਸੋਨੇ ਵਗੈਰਾ ਦੇ ਕੰਗਣ ਵਗੈਰਾ ਹੋਣ ਤਾਂ ਉਹਨਾਂ ਨੂੰ ਜਦੋਂ ਦੁਬਾਰਾ ਗਰਮ ਕਰਕੇ ਢਾਲਦੇ ਨੇ ਤਾਂ ਉਹ ਫਿਰ ਉਸੇ ਸੋਨੇ ਦਾ ਰੂਪ ਬਣ ਜਾਂਦੇ ਨੇ। ਇਸ ਤਰ੍ਹਾਂ ਹੀ ਅਸੀਂ ਜੀਵ ਹਾਂ, ਜੇ ਅਸੀਂ ਸਿਮਰਨ ਕਰ ਕਰਕੇ ਸੱਚ ਦਾ ਰੂਪ ਹੋ ਜਾਂਦੇ, ਫਿਰ ਸਾਡੀ ਸਮਾਈ ਪਰਮਾਤਮਾ 'ਚ ਹੋ ਜਾਂਦੀ ਆ। ਫਿਰ ਕਹਿੰਦੇ ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜਾਓ, ਸੱਚ ਮਿਲੈ ਸੰਤੋਖੀਆ, ਹਰ ਜਪ ਏਕੈ ਪਾਏ। ਕਹਿੰਦੇ ਵੀ ਜਿਹੜੇ ਸੱਚ ਨੂੰ ਮਿਲ ਜਾਂਦੇ ਨੇ ਵੀ ਉਹ ਸੰਤੋਖੀ ਨੇ, ਸੱਚ ਮਿਲੇ ਸੰਤੋਖੀਆ। ਜਿਹੜੇ ਸੰਤੋਖੀ ਨੇ ਉਹਨਾਂ ਨੂੰ ਸੱਚ ਮਿਲਦਾ। ਸੰਤੋਖੀ ਕੌਣ ਨੇ? ਹਰ ਜਪ ਏਕੈ ਪਾਏ। ਕਿਤੇ ਕਹਿੰਦੇ ਇੱਕ ਲਗਨ ਦੇ ਨਾਲ, ਇੱਕ ਲਿਵ ਦੇ ਨਾਲ ਉਸ ਹਰੀ ਦਾ ਜਾਪ ਕਰਦੇ ਨੇ। ਕਹਿੰਦੇ ਉਹਨਾਂ ਦਾ ਰੰਗ ਪਹਿਲਾਂ ਲਾਲ ਹੁੰਦਾ, ਫਿਰ ਹੋਰ ਥੋੜ੍ਹਾ ਪੱਕਾ ਲਾਲ ਹੁੰਦਾ, ਫਿਰ ਕਹਿੰਦੇ ਪੂਰਾ ਗੂੜਾ ਲਾਲ ਰੰਗ ਹੋ ਜਾਂਦਾ ਉਹਨਾਂ ਦਾ ਪਰਮਾਤਮਾ ਦੇ ਪ੍ਰੇਮ ਦੇ ਵਿੱਚ। ਪਾਈ ਰੇ ਸੰਤ ਜਨਾਂ ਕੀ ਰੇਨ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਧੇਨ ਰਹਾਉ। ਕਹਿੰਦੇ ਵੀ ਜੇ ਅਸੀਂ ਪਰਮਾਤਮਾ ਦਾ ਨਾਂ ਲੈਣਾ ਚਾਹੁੰਦੇ ਹਾਂ, ਫਿਰ ਸਾਨੂੰ ਸੰਤ ਜਨਾਂ ਦੀ ਰੇਣ ਹੋ ਜਾਣਾ ਚਾਹੀਦਾ, ਵੀ ਇੰਨੀ ਸਾਡੇ 'ਚ ਨਿਮਰਤਾ ਆ ਜਾਣੀ ਚਾਹੀਦੀ ਆ। ਫਿਰ ਕਹਿੰਦੇ ਸੰਤ ਸਭਾ ਦੀ ਰੇਨ ਕਿਉਂ ਹੋਣਾ? ਕਹਿੰਦੇ ਜਿਹੜੇ ਸੰਤ ਸਭਾ ਨਾ, ਉੱਥੇ ਫਿਰ ਸਾਨੂੰ ਗੁਰੂ ਮਿਲਦਾ। ਅਤੇ ਗੁਰੂ ਕੌਣ ਆ? ਗੁਰੂ ਜਿਸ ਤਰ੍ਹਾਂ ਇੱਕ ਤਰ੍ਹਾਂ ਕਾਮਧੇਨ ਗਾਂ ਵਾਂਗ ਆ, ਵੀ ਸਾਨੂੰ ਉਹ ਗੁਰੂ ਤੋਂ ਸਾਨੂੰ ਨਾਮ ਪਦਾਰਥ ਮਿਲਣਾ ਹੈਗਾ। ਊਚੋ ਥਾਨ ਸੁਹਾਵਣਾ, ਉੱਪਰ ਮਹਿਲ ਮੁਰਾਰ। ਕਹਿੰਦੇ ਪਰਮਾਤਮਾ ਦਾ ਬਹੁਤ ਉੱਚਾ ਸੋਹਣਾ ਥਾਨ ਆ, ਜਿੱਥੇ ਉਹਦਾ ਉੱਪਰ ਮਹਿਲ ਆ।
ਸੱਚ ਕਰਨੀ ਦੇ ਪਾਈਐ ਦਰ ਘਰ ਮਹਿਲ ਪਿਆਰ। ਕਹਿੰਦੇ ਵੀ ਉੱਥੇ ਅਸੀਂ ਕਿਵੇਂ ਪਹੁੰਚ ਸਕਦੇ ਹਾਂ? ਸਾਡੇ ਕੋਲ ਸੱਚ ਦਾ ਆਚਰਣ ਹੋਣਾ ਚਾਹੀਦਾ ਸਾਨੂੰ, ਕਹਿੰਦੇ ਵੀ ਤਾਂ ਉਸ ਦਰ, ਘਰ, ਮਹਿਲ ਦਾ ਪਿਆਰ ਮਿਲ ਸਕਦਾ। ਦਰ ਕਹਿੰਦੇ ਨੇ ਵੀ ਜਦੋਂ ਸਾਨੂੰ ਪਰਮਾਤਮਾ ਦੇ ਨਾਮ ਦਾ ਮਤਲਬ ਸਾਡੇ ਅੰਦਰ ਪਤਾ ਲੱਗ ਜਾਣਾ। ਘਰ ਕਹਿੰਦੇ ਨੇ ਵੀ ਜਦੋਂ ਸਾਨੂੰ ਮਤਲਬ ਅਸੀਂ ਨਾਮ ਸਿਮਰਦਿਆਂ ਸਿਮਰਦਿਆਂ ਅਸੀਂ ਉਸ ਘਰ ਦੇ ਕੋਲ ਪਹੁੰਚ ਜਾਣਾ। ਮਹਿਲ ਜਿੱਥੇ ਸਾਨੂੰ ਪਰਮਾਤਮਾ ਨੇ ਅੰਦਰ ਲੈ ਜਾਣਾ। ਦੂਜਾ ਇਸ ਤਰ੍ਹਾਂ ਵੀ ਕਹਿੰਦੇ ਨੇ, ਦਰ ਕਹਿੰਦੇ ਨੇ ਸਾਨੂੰ ਸੋਝੀ ਹੋ ਜਾਣੀ ਵੀ ਸਾਡਾ ਸਰੀਰ ਅਲੱਗ ਆ ਅਤੇ ਸਾਡੀ ਆਤਮਾ ਅਲੱਗ ਆ। ਫਿਰ ਘਰ ਕਹਿੰਦੇ ਨੇ ਜਿੱਥੇ ਸਾਨੂੰ ਪਤਾ ਲੱਗ ਜਾਣਾ ਵੀ ਸਾਡਾ ਮਨ ਹੋਰ ਆ, ਸਾਡੀ ਆਤਮਾ ਹੋਰ ਆ। ਮਹਿਲ ਕਹਿੰਦੇ ਨੇ ਜਿੱਥੇ ਸਾਡੀ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ। ਗੁਰਮੁਖ ਮਨ ਸਮਝਾਈਐ ਆਤਮ ਰਾਮ ਵਿਚਾਰ। ਕਹਿੰਦੇ ਸਾਨੂੰ ਗੁਰੂ ਦੇ ਸਨਮੁਖ ਰਹਿ ਕੇ ਆਪਣੇ ਮਨ ਨੂੰ ਸਮਝਾਉਣਾ ਚਾਹੀਦਾ ਹੈ ਅਤੇ ਸਾਨੂੰ ਆਤਮ ਰਾਮ ਵਿਚਾਰ, ਸਾਨੂੰ ਅੰਤਰ ਆਤਮੇ ਪਰਮਾਤਮਾ ਦੀ ਵਿਚਾਰ ਕਰਦੇ ਰਹਿਣਾ ਚਾਹੀਦਾ ਹੈ। ਤ੍ਰਿਵਿਧ ਕਰਮ ਕਮਾਈਐ ਆਸ ਅੰਦੇਸਾ ਹੋਏ, ਕਿਉ ਗੁਰ ਬਿਨ ਤ੍ਰਿਕੁਟੀ ਛੁਟਸੀ ਸਹਿਜ ਮਿਲੀਐ ਸੁਖ ਹੋਏ। ਕਹਿੰਦੇ ਵੀ ਜਦੋਂ ਅਸੀਂ ਦੁਨਿਆਵੀ ਕਰਮ ਕਰਦੇ ਰਹਿੰਦੇ ਹਾਂ, ਜਿਹੜੇ ਤ੍ਰਿਵਿਧ ਤਿੰਨਾਂ ਗੁਣਾਂ ਦੇ ਅਧੀਨ ਜਿਹੜੇ ਕਰਮ ਨੇ ਅਸੀਂ ਕਰਦੇ ਰਹਿੰਦੇ ਹਾਂ, ਸਾਨੂੰ ਆਸਾਂ ਵੀ ਬਣੀਆਂ ਰਹਿੰਦੀਆਂ ਨੇ, ਸਾਨੂੰ ਅੰਦੇਸੇ ਵੀ ਹੋਏ ਰਹਿੰਦੇ ਨੇ। ਅਤੇ ਕਹਿੰਦੇ ਗੁਰੂ ਤੋਂ ਬਿਨਾਂ ਕਿਉ ਗੁਰ ਬਿਨ ਤ੍ਰਿਕੁਟੀ ਛੁਟਸੀ ਸਹਿਜ ਮਿਲੀਐ ਸੁਖ ਹੋਏ। ਕਹਿੰਦੇ ਗੁਰੂ ਤੋਂ ਬਿਨਾਂ ਸਾਡੇ ਇਹ ਜਿਹੜੇ ਤਿੰਨਾਂ ਗੁਣਾਂ ਦੇ ਜਿਹੜੇ ਹੈਗੇ ਨੇ ਅਸੀਂ ਕਰਮ ਨੇ, ਉਹ ਨਹੀਂ ਛੁੱਟਦੇ ਹੈਗੇ। ਪਰ ਸੁੱਖ ਉਦੋਂ ਹੀ ਹੁੰਦਾ ਜਦੋਂ ਸਹਿਜ ਦੇ ਵਿੱਚ ਸਾਡੀ ਪਰਮਾਤਮਾ ਨਾਲ ਪ੍ਰਾਪਤੀ ਹੁੰਦੀ ਆ। ਨਿਜ ਘਰ ਮਹਿਲ ਪਛਾਣੀਐ ਨਦਰ ਕਰੇ ਮਲ ਧੋਏ। ਕਹਿੰਦੇ ਜਦੋਂ ਪਰਮਾਤਮਾ ਸਾਡੇ 'ਤੇ ਨਦਰ ਕਰ ਦਿੰਦੇ ਨੇ ਨਾ, ਸਾਡੀ ਵਿਕਾਰਾਂ ਦੀ ਮੈਲ ਧੋਤੀ ਜਾਂਦੀ ਆ, ਫਿਰ ਅਸੀਂ ਆਪਣੇ ਅੰਦਰ ਆਤਮੇ ਹੀ ਆਪਣਾ ਪਰਮਾਤਮਾ ਦਾ ਨਾ ਮਹਿਲ ਪਛਾਣ ਲੈਂਦੇ ਹਾਂ। ਬਿਨ ਗੁਰ ਮੈਲ ਨਾ ਉਤਰੈ ਬਿਨ ਹਰ ਕਿਉ ਘਰ ਵਾਸ। ਕਹਿੰਦੇ ਗੁਰੂ ਤੋਂ ਬਿਨਾਂ ਵਿਕਾਰਾਂ ਦੀ ਮੈਲ ਨਹੀਂ ਉਤਰ ਸਕਦੀ, ਪਰਮਾਤਮਾ ਦੀ ਰਹਿਮਤ ਤੋਂ ਬਿਨਾਂ ਉਹਦੇ ਘਰ ਵਿੱਚ ਸਾਡਾ ਵਾਸਾ ਨਹੀਂ ਹੋ ਸਕਦਾ। ਏਕੋ ਸ਼ਬਦ ਵਿਚਾਰੀਐ ਅਵਰ ਤਿਆਗੈ ਆਸ, ਨਾਨਕ ਦੇਖ ਦਿਖਾਈਐ ਹਉ ਸਦ ਬਲਿਹਾਰੈ ਜਾਸ। ਕਹਿੰਦੇ ਸਾਨੂੰ ਇੱਕੋ ਸ਼ਬਦ ਦੀ, ਪਰਮਾਤਮਾ ਦੇ ਨਾਮ ਦੀ ਵਿਚਾਰ ਕਰਦੇ ਰਹਿਣਾ ਚਾਹੀਦਾ, ਹੋਰ ਦੂਸਰੀਆਂ ਸਾਰੀਆਂ ਆਸਾਂ ਤਿਆਗ ਦੇਣੀਆਂ ਚਾਹੀਦੀਆਂ ਨੇ। ਕਹਿੰਦੇ ਮੈਂ ਉਸ ਗੁਰੂ ਤੋਂ ਬਲਿਹਾਰੇ ਜਾਂਦਾ ਜਿਹੜੇ ਗੁਰੂ ਨੇ ਉਸ ਪਰਮਾਤਮਾ ਦਾ ਆਪ ਦਰਸ਼ਨ ਕੀਤਾ ਅਤੇ ਸਾਨੂੰ ਦਰਸ਼ਨ ਕਰਵਾਉਂਦਾ ਹੈ।
ਸ੍ਰੀ ਰਾਗ ਮਹੱਲਾ ਪਹਿਲਾ। ਧ੍ਰਿਗ ਜੀਵਨ ਦੁਹਾਗਣੀ, ਮੁੱਠੀ ਦੂਜੈ ਪਾਏ। ਕੱਲਰ ਕੇਰੀ ਕੰਧ ਜਿਉ, ਅਹਨਿਸ ਕਿਰ ਢਹਿ ਪਾਏ। ਬਿਨ ਸਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਕਹਿੰਦੇ ਜਿਹੜੀ ਦੁਹਾਗਣੀ ਹੁੰਦੀ ਹੈ, ਜਿਹੜੀ ਪਰਮਾਤਮਾ ਦਾ ਨਾਮ ਨਹੀਂ ਲੈਂਦੀ, ਗੁਰੂ ਦੀ ਸ਼ਰਨ ਨਹੀਂ ਜਾਂਦੀ, ਉਹ ਕਹਿੰਦੇ ਵੀ ਦੁਬਿਧਾ ਦੇ ਵਿੱਚ, ਦੂਜੇ ਭਾਏ ਦੇ ਵਿੱਚ, ਮੇਰ ਤੇਰ ਦੇ ਵਿੱਚ ਹੀ ਆਪਣਾ ਸਾਰਾ ਜੀਵਨ ਬੇਅਰਥ ਖਤਮ ਕਰ ਦਿੰਦੀ ਆ। ਉਹਦਾ ਜੀਵਨ ਕਿੱਦਾਂ ਹੁੰਦਾ? ਉਹ ਕੱਲਰ ਦੀ ਕੰਧ ਵਾਂਗ ਹੁੰਦਾ। ਜਿਹੜੀ ਕੱਲਰ ਦੀ ਕੰਧ ਆ, ਹੌਲੀ ਹੌਲੀ ਢਹਿੰਦੀ ਰਹਿੰਦੀ ਆ, ਤੇ ਜਿਹੜੀ ਦੁਹਾਗਣੀ ਹੁੰਦੀ ਆ, ਉਹਦਾ ਆਤਮਿਕ ਜੀਵਨ ਹੌਲੀ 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 ਘਟਦਾ ਜਾਂਦਾ। ਬਿਨ ਸਬਦੇ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ ਤੇ ਪਰਮਾਤਮਾ ਨੂੰ ਮਿਲੇ ਤੋਂ ਬਿਨਾਂ ਸਾਡਾ ਦੁੱਖ ਦੂਰ ਨਹੀਂ ਹੁੰਦਾ। ਮੁੰਦੇ ਪਿਰ ਬਿਨ ਕਿਆ ਸੀਗਾਰ, ਦਰ ਘਰ ਢੋਈ ਨਾ ਲਹੈ, ਦਰਗਹਿ ਝੂਠ ਖੁਆਰ। ਰਹਾਉ। ਉਸ ਇਸਤਰੀ ਨੂੰ ਕਹਿ ਰਹੇ ਨੇ ਕਿ ਜਿਹੜੀ ਸਿਰਫ ਕਰਮ ਕਾਂਡਾਂ ਵਿੱਚ ਲੱਗੀ ਹੋਈ ਆ, ਤੇ ਉਹ ਕਹਿੰਦੇ ਨੇ ਮੁੰਦੇ ਪਿਰ ਬਿਨ ਕਿਆ ਸੀਗਾਰ। ਕਹਿੰਦੇ ਜਦੋਂ ਤੈਨੂੰ ਪਰਮਾਤਮਾ ਪਤੀ ਦੇ ਨਾਲ ਅਸਲ ਪ੍ਰੇਮ ਨਹੀਂ ਗਾ, ਕਰਮ ਕਾਂਡਾਂ ਦਾ ਸ਼ਿੰਗਾਰ ਕਰਨ ਦਾ ਕੋਈ ਫਾਇਦਾ ਨਹੀਂ ਗਾ। ਕਹਿੰਦੇ ਇਹਦੇ ਨਾਲ ਤੈਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਢੋਈ ਨਹੀਂ ਮਿਲਣੀ, ਜਿਹੜੇ ਤੇਰੇ ਝੂਠੇ ਕਰਮ ਕਾਂਡ ਨੇ, ਇਹਨਾਂ ਨਾਲ ਤੈਨੂੰ ਖੁਆਰੀ ਹੋਣੀ ਆ। ਆਪ ਸੁਜਾਨ ਨਾ ਭੁੱਲਈ, ਸੱਚਾ ਵੱਡ ਕਿਰਸਾਨ। ਪਹਿਲਾ ਧਰਤੀ ਸਾਧ ਕੈ, ਸੱਚ ਨਾਮ ਦੇ ਦਾਨ। ਨੌ ਨਿਧ ਉਪਜੈ ਨਾਮ ਏਕ, ਕਰਮ ਪਵੈ ਨੀਸਾਣ। ਕਹਿੰਦੇ ਪਰਮਾਤਮਾ ਇੱਕ ਵੱਡਾ ਕਿਰਸਾਨ ਆ, ਵੀ ਉਹਨੂੰ ਕਿਰਸਾਨੀ ਦੇ ਸਾਰੇ ਢੰਗ ਪਤਾ ਨੇ, ਉਹ ਭੁੱਲਦਾ ਨਹੀਂ ਗਾ, ਬਹੁਤ ਵੱਡਾ ਸਿਆਣਾ ਕਿਰਸਾਨ ਆ। ਕਹਿੰਦੇ ਉਹਨੂੰ ਪਤਾ ਵੀ ਪਹਿਲਾਂ ਧਰਤੀ, ਸਾਡੀ ਜਿਹੜੀ ਸਰੀਰ ਰੂਪੀ ਧਰਤੀ ਆ, ਉਹ ਕਿਵੇਂ ਮਤਲਬ ਉਹਨੂੰ ਤਿਆਰ ਕਰਨਾ ਤਾਂ ਕਿ ਉਹਦੇ ਵਿੱਚ ਨਾਮ ਦਾ ਬੀਜ ਪੈ ਸਕੇ। ਤੇ ਜਦੋਂ ਨਾਮ ਦਾ ਬੀਜ ਪੈ ਜਾਣਾ ਤਾਂ ਉਹਦੇ ਨਾਲ ਫਿਰ ਨੌ ਨਿਧੀਆਂ ਵਾਲਾ ਖਜ਼ਾਨਾ ਉਪਜਣਾ ਤੇ ਫਿਰ ਉਹਦੇ ਉੱਪਰ ਪਰਮਾਤਮਾ ਦੀ ਰਹਿਮਤ ਦਾ ਨਿਸ਼ਾਨ ਵੀ ਲੱਗ ਜਾਣਾ। ਪਰਮਾਤਮਾ ਜਿਹਦੇ ਤੇ ਮਿਹਰ ਕਰਦਾ, ਉਹਨੂੰ ਫਿਰ ਇਸ ਯੋਗ ਬਣਾ ਦਿੰਦਾ ਕਿ ਉਹ ਆਪਣੇ ਸਰੀਰ ਨੂੰ ਪਹਿਲਾਂ ਸਾਧ ਕੇ ਇਸ ਹਿਸਾਬ ਨਾਲ ਤਿਆਰ ਕਰੇ, ਸੁੱਚਾ ਕਰੇ ਕਿ ਉੱਥੇ ਨਾਮ ਦਾ ਬੀਜ ਬੀਜਿਆ ਜਾ ਸਕੇ। ਗੁਰ ਕੋ ਜਾਣ ਨਾ ਜਾਣਈ, ਕਿਆ ਤਿਸ ਚੱਜ ਆਚਾਰ। ਅੰਧੁਲੇ ਨਾਮ ਵਿਸਾਰਿਆ, ਮਨਮੁਖ ਅੰਧ ਗੁਬਾਰ। ਆਵਣ ਜਾਣ ਨਾ ਚੁਕਈ, ਮਰ ਜਨਮੈ ਹੋਏ ਖੁਆਰ। ਕਹਿੰਦੇ ਕਿ ਜੋ ਕੋਈ ਇਨਸਾਨ ਇਹ ਨਹੀਂ ਸਮਝ ਸਕਦਾ ਕਿ ਗੁਰੂ ਦੀ ਕਿੰਨੀ ਵਡਿਆਈ ਹੈ ਤੇ ਗੁਰੂ ਨੇ ਸਾਡੇ ਲਈ ਕੀ ਕਰਨਾ।
ਕਹਿੰਦੇ ਉਸ ਨੇ ਅੰਦਰਲੇ ਨੇ ਨਾਮ ਨੂੰ ਵਿਸਾਰ ਦਿੱਤਾ, ਉਹ ਸਿਰਫ ਮਤਲਬ ਅਗਿਆਨਤਾ ਦੇ ਅੰਧੇਰੇ ਵਿੱਚ ਹੀ ਤੁਰ ਰਿਹਾ ਮਨਮੁਖ। ਉਹਦਾ ਕਹਿੰਦੇ ਜਿਹੜਾ ਜਨਮ ਮਰਨ ਦਾ ਚੱਕਰ ਆ ਉਹ ਖਤਮ ਨਹੀਂ ਹੁੰਦਾ, ਕਿਉਂਕਿ ਉਹਨੂੰ ਗੁਰੂ ਦੀ ਸਮਝ ਨਹੀਂ ਹੈਗੀ। ਚੰਦਨ ਮੋਲ ਅਣਾਇਆ ਕੁੰਗੂ ਮਾਂਗ ਸੰਦੂਰ, ਚੋਆ ਚੰਦਨ ਬਹੁ ਘਣਾ ਪਾਨਾ ਨਾਲ ਕਪੂਰ। ਜੇ ਧਨ ਕੰਤ ਨਾ ਭਾਵਈ ਤਾ ਸਭ ਅਡੰਬਰ ਕੂੜ। ਕਹਿੰਦੇ ਮੰਨ ਲਓ ਕੋਈ ਮਤਲਬ ਆਮ ਜੀਵਨ ਤੋਂ ਉਦਾਹਰਨ ਦਿੰਦੇ ਨੇ, ਕੋਈ ਜੀ ਮਤਲਬ ਇਸਤਰੀ ਆ ਕੋਈ, ਕਹਿੰਦੇ ਉਹ ਮਤਲਬ ਬੜਾ ਸ਼ਿੰਗਾਰ ਕਰਨ ਦੇ ਲਈ ਆਪਣੇ ਲਈ ਚੰਦਨ ਮੰਗਾਉਂਦੀ ਆ, ਕੁੰਗੂ ਮੰਗਾਉਂਦੀ ਆ, ਮਾਂਗ 'ਚ ਭਰਨ ਲਈ ਸੰਧੂਰ ਮੰਗਾਉਂਦੀ ਆ, ਅਤੇ ਉਹ ਮਤਲਬ ਪਾਨ ਕਪੂਰ ਖੁਸ਼ਬੂ ਵਾਲੀਆਂ ਬਹੁਤ ਚੀਜ਼ਾਂ ਮੰਗਾਉਂਦੀ ਆ ਅਤੇ ਆਪਣਾ ਮਤਲਬ ਹਾਰ ਸ਼ਿੰਗਾਰ ਕਰਦੀ ਆ। ਪਰ ਕਹਿੰਦੇ ਇਹ ਜਦੋਂ ਤੱਕ ਉਹ ਆਪਣੇ ਪਤੀ ਦੇ ਮਨ ਨੂੰ ਚੰਗੀ ਨਹੀਂ ਲੱਗਦੀ ਤਾਂ ਉਹ ਜਿਹੜੇ ਸਾਰੇ ਇਹ ਹਾਰ ਸ਼ਿੰਗਾਰ ਨੇ ਸਾਰੇ ਅਡੰਬਰ ਨੇ, ਸਭ ਇਹ ਝੂਠ ਦਿਖਾਵਾ। ਸਭ ਰਸ ਭੋਗਣ ਬਾਦ ਹੈ ਸਭ ਸੀਗਾਰ ਵਿਕਾਰ, ਜਬ ਲਗ ਸ਼ਬਦ ਨਾ ਭੇਦੀਐ ਕਿਉ ਸੋਹੈ ਗੁਰ ਦੁਆਰ। ਕਹਿੰਦੇ ਇਸ ਤਰ੍ਹਾਂ ਹੀ ਜੇ ਜੀਵ ਇਸਤਰੀ ਸਭ ਰਸ ਉਹ ਭੋਗਦੀ ਆ, ਸਭ ਤਰ੍ਹਾਂ ਦੇ ਉਹ ਸ਼ਿੰਗਾਰ ਕਰਦੇ ਆ, ਅਸੀਂ ਜੀਵ ਇਸਤਰੀਆਂ, ਇਹ ਸਾਰੇ ਕਹਿੰਦੇ ਵਿਕਾਰ ਨੇ, ਸਾਰੇ ਵਿਅਰਥ ਨੇ। ਜਦੋਂ ਤੱਕ ਸਾਡੇ ਮਨ ਨੂੰ ਨਾਮ ਦੀ ਚੋਟ ਨਹੀਂ ਲੱਗਦੀ, ਗੁਰੂ ਦੇ ਸ਼ਬਦ ਦੀ ਚੋਟ ਨਹੀਂ ਲੱਗਦੀ, ਤਾਂ ਅਸੀਂ ਗੁਰੂ ਦੇ ਦੁਆਰੇ ਸ਼ੋਭਾ ਨਹੀਂ ਪਾ ਸਕਦੇ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਪਰ ਕਹਿੰਦੇ ਉਹ ਸੁਹਾਗਣੀ ਧੰਨ ਆ, ਨਾਨਕ ਜੀ ਕਹਿੰਦੇ ਨੇ, ਜਿਹਨੂੰ ਪਤੀ ਪਰਮੇਸ਼ਰ ਦੇ ਨਾਲ ਪਿਆਰ ਆ, ਕਿਉਂਕਿ ਜਦੋਂ ਪਤੀ ਪਰਮੇਸ਼ਰ ਨਾਲ ਪਿਆਰ ਹੋਇਆ ਫਿਰ ਉਹਦੀ ਸਿਫਤ ਸਲਾਹ ਕਰਨ ਲੱਗੂਗੀ। ਸ੍ਰੀ ਰਾਗ ਮਹੱਲਾ ਪਹਿਲਾ। ਸੁੰਜੀ ਦੇਹ ਡਰਾਵਣੀ ਜਾ ਜੀਉ ਵਿੱਚੋਂ ਜਾਏ, ਭਾਹੇ ਬਲੰਦੀ ਵਿੱਚ ਵੀ ਧੂਹ ਨਾ ਨਿਕਸਿਓ ਕਾਏ। ਪੰਚੇ ਰੁੰਨੇ ਦੁੱਖ ਪਰੇ ਬਿਨਸੈ ਦੂਜੇ ਪਾਏ। ਹਾਂਜੀ, ਹੁਣ ਜਦੋਂ ਕਿਸੇ ਇਨਸਾਨ ਦੀ ਮੌਤ ਹੁੰਦੀ ਹੈ ਫਿਰ ਉਹਦਾ ਦ੍ਰਿਸ਼ ਦੱਸ ਰਹੇ ਨੇ ਕਿ ਕਹਿੰਦੇ ਜਦੋਂ ਮੌਤ ਹੁੰਦੀ ਹੈ, ਜਦੋਂ ਸਾਡੇ ਵਿੱਚੋਂ ਜਿੰਦ ਨਿਕਲ ਜਾਂਦੀ ਆ, ਜਿਹੜੇ ਸਰੀਰ ਹੁੰਦਾ ਫਿਰ ਉਹ ਡਰਾਉਣਾ ਲੱਗਦਾ। ਕਹਿੰਦੇ ਜਿਹੜੀ ਮਤਲਬ ਸਾਡੀ ਸਵਾਸਾਂ ਦੀ ਵਿੱਚ ਅੱਗ ਬਲਦੀ ਸੀਗੀ, ਉਹ ਜਦੋਂ ਉਹ ਨਿਕਲ ਜਾਂਦੀ ਆ ਪਤਾ ਵੀ ਨਹੀਂ ਲੱਗਦਾ, ਐਂ ਧੂੰਆਂ ਵੀ ਨਹੀਂ ਮਾੜਾ ਜਿਹਾ ਨਿਕਲਦਾ ਵੀ ਹੁਣ ਉਹ ਧੁਖਣ ਲੱਗ ਗਈ ਆ, ਅੱਗ ਇਕੱਠੀ ਬੁਝ ਜਾਂਦੀ ਆ।
ਕਹਿੰਦੇ ਫਿਰ ਸਾਡੇ ਜਦੋਂ ਜੀਵ ਆਤਮਾ ਨਿਕਲ ਜਾਂਦੀ ਹੈ ਸਾਡੇ ਸਰੀਰ ਚੋਂ, ਜਿਹੜੇ ਪੰਜ ਗਿਆਨ ਇੰਦਰੇ ਹੁੰਦੇ ਨੇ, ਕਹਿੰਦੇ ਉਹ ਵੀ ਫਿਰ ਉਹਨਾਂ ਦਾ ਉਹ ਵੀ ਨਿਕਾਰਾ ਹੋ ਜਾਂਦੇ ਨੇ, ਫਿਰ ਦੇਖਦੇ ਨੇ, ਰੋਂਦੇ ਨੇ, ਕਹਿੰਦੇ ਸਾਡਾ ਵੀ ਕੰਮ ਹੁਣ ਖੜ੍ਹ ਗਿਆ, ਵੀ ਅਸੀਂ ਵੀ ਕਿਸੇ ਕੰਮ ਦੇ ਨਹੀਂ ਰਹੇ। ਮੂੜੇ RAM ਜਪੋ ਗੁਣ ਸਾਰ, ਹਉਮੈ ਮਮਤਾ ਮੋਹਣੀ, ਸਭ ਮੁਠੀ ਅਹੰਕਾਰ ਰਹਾਉ। ਕਹਿੰਦੇ ਹੇ ਮੂਰਖ ਜੀਵ ਇਸਤਰੀ, ਕਹਿੰਦੇ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦੇ ਗੁਣ ਇਕੱਠੇ ਕਰ। ਕਹਿੰਦੇ ਜਿਹੜੀ ਇਹ ਹਉਮੈ ਆ, ਮਮਤਾ, ਕਹਿੰਦੇ ਇਹ ਮੋਹਦੀਆਂ ਨੇ ਸਾਡੇ ਮਨ ਨੂੰ, ਪਰ ਅਸੀਂ ਇਹ ਸਾਰੇ ਅਸੀਂ ਇਹਦੇ ਹੰਕਾਰ ਦੇ ਵਿੱਚ, ਮਾਇਆ ਦੇ ਵਿੱਚ ਅਸੀਂ ਠੱਗੇ ਜਾ ਰਹੇ ਹਾਂ। ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਸਾਵਧਾਨ ਹੋਣਾ ਚਾਹੀਦਾ, ਪਰਮਾਤਮਾ ਦਾ ਨਾਂ ਜਪਣਾ ਚਾਹੀਦਾ। ਜਿਨੀ ਨਾਮ ਵਿਸਾਰਿਆ ਦੂਜੀ ਕਾਰੇ ਲੱਗ, ਦੁਬਿਧਾ ਲਾਗੇ ਪਚ ਮੂਏ ਅੰਤਰ ਤ੍ਰਿਸ਼ਨਾ ਅੱਗ। ਗੁਰ ਰਾਖੇ ਸੇ ਉਬਰੇ ਹੋਰ ਮੁੱਠੀ ਧੰਦੈ ਠੱਗ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਭੁਲਾ ਦਿੱਤਾ ਹੈ ਅਤੇ ਹੋਰ ਦੂਜੇ ਹੀ ਕੰਮਾਂ ਦੇ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖ ਰਹੇ ਨੇ ਅਤੇ ਉਹ ਦੁਬਿਧਾ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੇ ਪਰਮਾਤਮਾ ਨੂੰ ਅਤੇ ਆਤਮਾ ਨੂੰ ਪਹਿਚਾਣਿਆ ਹੀ ਨਹੀਂ ਹੈਗਾ ਅਤੇ ਉਹ ਉਹਨਾਂ ਨੂੰ ਤ੍ਰਿਸ਼ਨਾ ਦੀ ਅੱਗ ਵੀ ਸਤਾ ਰਹੀ ਆ। ਪਰ ਜਿਹੜੇ ਗੁਰੂ ਨੇ, ਗੁਰ ਰਾਖੇ ਸੇ ਉਬਰੇ ਹੋਰ ਮੁੱਠੀ ਧੰਦੈ ਠੱਗ, ਪਰ ਜੋ ਕਹਿੰਦੇ ਗੁਰੂ ਦੀ ਸ਼ਰਨ ਆ ਗਏ ਨੇ, ਉਹ ਇਸ ਭਵਜਲ ਤੋਂ ਤਰ ਗਏ ਨੇ। ਬਾਕੀ ਜਿਹੜੇ ਹੋਰ ਕਹਿੰਦੇ ਸਾਰੇ ਹੈਗੇ ਨੇ, ਜਿਹੜੇ ਝੂਠਿਆਂ ਕੰਮਾਂ 'ਚ ਲੱਗੇ ਹੋਏ ਨੇ, ਉਹ ਬਸ ਇੱਦਾਂ ਝੂਠਿਆਂ ਕੰਮਾਂ ਦੇ ਵਿੱਚ ਹੀ ਉਹਨਾਂ ਦਾ ਜੀਵਨ ਨਿਸਫਲ ਜਾ ਰਿਹਾ ਅਤੇ ਉਹ ਲੁੱਟੇ ਜਾ ਰਹੇ ਨੇ। ਮੂਈ ਪ੍ਰੀਤ ਪਿਆਰ ਗਿਆ, ਮੂਆ ਵੈਰ ਵਿਰੋਧ, ਧੰਦਾ ਥੱਕਾ ਹਉ ਮੂਈ, ਮਮਤਾ ਮਾਇਆ ਕ੍ਰੋਧ। ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਹਾਂਜੀ, ਕਹਿੰਦੇ ਫਿਰ ਕੀ ਹੁੰਦਾ ਜਦੋਂ ਇਨਸਾਨ ਦਾ ਜੀਵਨ ਦਾ ਟਾਈਮ ਖਤਮ ਹੋ ਜਾਂਦਾ, ਮੌਤ ਆ ਜਾਂਦੀ ਆ, ਫਿਰ ਕਹਿੰਦੇ ਕੀ ਹੁੰਦਾ? ਫਿਰ ਉਹ ਦੇਖਦਾ ਕਿ ਸਾਰੇ ਜਿਹੜੇ ਧੰਦੇ ਸੀਗੇ ਉਹ ਖਤਮ ਹੋ ਗਏ ਨੇ। ਉਹਨਾਂ ਧੰਦਿਆਂ ਕਰਕੇ ਹੀ ਜਿੱਦਾਂ ਸੀਗੀ ਆਪਣੇ ਸਾਰੇ ਲੱਗੇ ਹੋਏ ਸੀ, ਵੈਰ ਵਿਰੋਧ ਲੱਗਿਆ ਹੋਇਆ ਸੀਗਾ ਅਤੇ ਮਾਇਆ ਦੇ ਨਾਲ ਜਿਹੜਾ ਪਿਆਰ ਸੀ ਲੱਗਿਆ ਹੋਇਆ, ਝੂਠੀਆਂ ਪ੍ਰੀਤਾਂ ਸੀ ਸਾਰੀਆਂ, ਅਹੰਕਾਰ, ਕ੍ਰੋਧ, ਸਭ ਕੁਛ ਹੀ ਖਤਮ ਹੋ ਗਿਆ। ਜਿਹੜਾ ਸਾਰੇ ਝੂਠੇ ਧੰਦੇ ਸੀ, ਝੂਠੇ ਧੰਦੇ ਖੜ੍ਹੇ ਕਿਹਨਾਂ ਚੀਜ਼ਾਂ 'ਤੇ? ਇਹਨਾਂ ਸਾਰੀਆਂ ਝੂਠੀਆਂ ਚੀਜ਼ਾਂ 'ਤੇ ਖੜ੍ਹੇ ਸੀਗੇ। ਧੰਦੇ ਖਤਮ ਹੋ ਗਏ, ਇਹ ਸਾਰੀਆਂ ਝੂਠੀਆਂ ਚੀਜ਼ਾਂ ਖਤਮ ਹੋ ਗਈਆਂ। ਪਰ ਕਹਿੰਦੇ ਵੀ ਜਿਸ ਨੂੰ ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿਣ ਵਾਲੇ ਨੇ, ਜਿਨ੍ਹਾਂ 'ਤੇ ਪਰਮਾਤਮਾ ਦੀ ਮਿਹਰ ਹੁੰਦੀ ਆ, ਉਹ ਸੱਚ ਨੂੰ ਪਾਉਂਦੇ ਨੇ ਅਤੇ ਜਿਹੜੇ ਵਿਕਾਰ ਨੇ ਕਹਿੰਦੇ ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪਾਉਂਦੇ।
ਸੱਚੀ ਕਾਰੈ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਕਹਿੰਦੇ ਜੇ ਸੱਚੀ ਕਾਰ ਅਸੀਂ ਕਰਦੇ ਹਾਂ, ਸੱਚੀ ਕਾਰ ਹੈਗੀ ਆ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦਾ ਨਾਮ ਜਪਣਾ। ਗੁਰਮਤਿ ਪੱਲੇ ਪਾਏ, ਤੇ ਅਸੀਂ ਗੁਰੂ ਦੀ ਮੱਤ ਆਪਣੇ ਪੱਲੇ ਪਾ ਕੇ, ਬੰਨ੍ਹ ਕੇ ਅਸੀਂ ਪਰਮਾਤਮਾ ਦੇ ਨਾਮ ਲੈਣ ਦੀ ਕਾਰ ਕਰਦੇ ਹਾਂ। ਸੋ ਨਰ ਜੰਮੈ ਨਾ ਮਰੇ, ਨਾ ਆਵੇ ਨਾ ਜਾਏ, ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਧਾ ਜਾਏ। ਕਹਿੰਦੇ ਉਹਨਾਂ ਨੂੰ ਫਿਰ ਜੰਮਣ ਮਰਨ ਦਾ ਕਹਿੰਦੇ ਚੱਕਰ ਨਹੀਂ ਪੈਂਦਾ, ਤਾਂ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਧਾਨ ਹੁੰਦੇ ਨੇ ਤੇ ਉਹਨਾਂ ਨੂੰ ਸ਼ੋਭਾ ਮਿਲਦੀ ਆ, ਉਹਨਾਂ ਨੂੰ ਸਰੋਪਾਏ ਮਿਲਦੇ ਨੇ। ਸ੍ਰੀ ਰਾਗ ਮਹਿਲ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ। ਔਗਣ ਫਿਰ ਲਾਗੂ ਪਏ, ਕੂਰ ਬਜਾਵੈ ਤੂਰ। ਬਿਨ ਸਬਦੈ ਭਰਮਾਈਐ, ਦੁਬਿਧਾ ਡੋਬੇ ਪੂਰ। ਹਾਂਜੀ, ਕਹਿੰਦੇ ਜਦੋਂ ਸਾਡਾ ਤਨ, ਜਦੋਂ ਇਹਦੇ ਵਿੱਚੋਂ ਜੀਵ ਆਤਮਾ ਨਿਕਲ ਜਾਂਦੀ ਆ, ਇਹ ਤੇ ਕਹਿੰਦੇ ਬਲ ਸੜ ਕੇ ਵੀ ਮਿੱਟੀ ਹੋ ਜਾਂਦਾ, ਪਰ ਜਿਹੜਾ ਮਨ ਹੁੰਦਾ, ਮਨ ਤੇ ਮਰਦਾ ਨਹੀਂ ਨਾ। ਮਨ ਜਿਹੜਾ ਹੈਗਾ ਕਹਿੰਦੇ, ਉਹ ਕਹਿੰਦੇ ਪਤਾ ਕੀ ਬਣ ਜਾਂਦਾ, ਉਹ ਮਨੂਰ ਕਹਿੰਦੇ ਨੇ ਜਿਹੜਾ ਗਲਿਆ ਹੋਇਆ ਲੋਹਾ ਹੁੰਦਾ, ਵੀ ਉਹ ਬਣ ਜਾਂਦਾ। ਔਗਣ ਫਿਰ ਲਾਗੂ ਪਏ, ਕੂਰ ਬਜਾਵੈ ਤੂਰ। ਕਹਿੰਦੇ ਜਿਹੜਾ ਮਨ ਹੁੰਦਾ ਵੀ ਉਹਦੇ ਵਿੱਚ ਜਿਹੜੇ ਔਗਣ ਹੁੰਦੇ ਨੇ, ਉਹ ਅਜੇ ਵੀ ਮਤਲਬ ਉੱਕਰੇ ਹੋਏ ਹੁੰਦੇ ਨੇ, ਕਹਿੰਦੇ ਫਿਰ ਉਹਨਾਂ ਦਾ ਵਾਜਾ ਵੱਜਦਾ। ਬਿਨ ਸਬਦੈ ਭਰਮਾਈਐ, ਦੁਬਿਧਾ ਡੋਬੇ ਪੂਰ। ਕਹਿੰਦੇ ਇਸ ਤਰ੍ਹਾਂ ਹੀ ਜਦੋਂ ਜੀਵ ਸ਼ਬਦ ਦੇ ਨਾਲ ਨਹੀਂ ਜੁੜਿਆ, ਕਹਿੰਦੇ ਵੀ ਇਸ ਤਰ੍ਹਾਂ ਫਿਰ ਉਹ ਪਰਮਾਤਮਾ ਦੇ ਨਾਲ ਸਮਾਈ ਨਹੀਂ ਹੋਈ, ਤੇ ਇੱਦਾਂ ਕਹਿੰਦੇ ਵੀ ਬਹੁਤ ਪੂਰਾਂ ਦੇ ਪੂਰ ਇੱਦਾਂ ਨੇ ਜਿਨ੍ਹਾਂ ਦੀ ਪਰਮਾਤਮਾ ਨਾਲ ਸਮਾਈ ਨਹੀਂ ਹੋਈ। ਤਨ ਤਾਂ ਜਲ ਗਿਆ ਪਰ ਮਨ ਔਗਣਾਂ ਭਰਿਆ ਚਲਿਆ ਗਿਆ। ਇੱਥੇ ਇੱਕ ਹੋਰ ਪਤੇ ਦੀ ਗੱਲ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਵੀ ਜਿਸ ਤਰ੍ਹਾਂ ਤਨ ਤਾਂ ਸੜ ਗਿਆ ਮੌਤ ਤੋਂ ਬਾਅਦ, ਜਿਹੜਾ ਮਨ ਆ ਉਹ ਗਲਿਆ ਸੜਿਆ ਲੋਹਾ ਬਣ ਗਿਆ, ਜਿਹੜਾ ਸ਼ੁੱਧ ਹੋ ਸਕਦਾ ਜੇ ਗੁਰੂ ਮਿਲ ਜਾਏ। ਜਿੱਦਾਂ ਜਨਮ ਮਰਨ ਦਾ ਦੱਸਿਆ ਨਾ ਕਿ ਮਤਲਬ ਉਹ ਜਿਹੜਾ ਮਨ ਆ ਉਹਦਾ ਦੁਬਾਰਾ ਜਿਵੇਂ ਜਨਮ ਹੋਣਾ, ਫਿਰ ਦੁਬਾਰਾ ਜਨਮ ਦੇ ਵਿੱਚ ਜੇ ਉਹਨੂੰ ਗੁਰੂ ਮਿਲ ਗਿਆ ਤਾਂ ਫਿਰ ਉਹਦੀ ਵੀ ਸਮਾਈ ਪਰਮਾਤਮਾ 'ਚ ਹੋਣੀ ਆ। ਕਿਉਂਕਿ ਆਪਾਂ ਸਾਰਿਆਂ ਦੀ ਜਿਹੜੀ ਇੱਕ ਮੰਜ਼ਿਲ ਆ ਉਹ ਪਰਮਾਤਮਾ। ਜਦੋਂ ਤੱਕ ਸਾਨੂੰ ਪਰਮਾਤਮਾ ਨਹੀਂ ਮਿਲਦੇ, ਸਾਡੀ ਆਤਮਾ ਦੀ ਪਰਮਾਤਮਾ ਵਿੱਚ ਸਮਾਈ ਨਹੀਂ ਹੁੰਦੀ, ਇਹ ਜਨਮਾਂ ਦੇ ਜਨਮ ਹੁੰਦੇ ਰਹਿਣੇ ਨੇ, ਇੱਕ ਤੋਂ ਬਾਅਦ ਦੂਜਾ, ਜਿੱਦਾਂ 84 ਲੱਖ ਦਾ ਚੱਕਰ ਚੱਲਦਾ ਰਹਿਣਾ। ਪਰ ਜਿਸ ਜੀਵ ਨੇ ਪਰਮਾਤਮਾ ਦਾ ਨਾਮ ਜਪ ਲਿਆ, ਪਰਮਾਤਮਾ ਦੀ ਮਿਹਰ ਹੋ ਗਈ, ਉਹਨਾਂ ਦੀ ਪਰਮਾਤਮਾ ਵਿੱਚ ਸਮਾਈ ਹੋ ਗਈ, ਫਿਰ ਉਹਨਾਂ ਦਾ ਜਨਮ ਮਰਨ ਕੱਟਿਆ ਗਿਆ, ਫਿਰ ਨਹੀਂ ਹੈਗਾ। ਨਹੀਂ ਤੇ ਜਨਮ ਮਰਨ ਦਾ ਇਹ ਚੱਕਰ ਚੱਲਦਾ ਹੀ ਰਹਿਣਾ ਜਦ ਤੱਕ ਸਾਡੀ ਸਮਾਈ ਪਰਮਾਤਮਾ 'ਚ ਨਹੀਂ ਹੁੰਦੀ।
ਮਨ ਰੇ ਸ਼ਬਦ ਧਰੋ ਚਿਤ ਲਾਏ, ਜਿਨ ਗੁਰਮੁਖ ਨਾਮ ਨਾ ਬੂਝਿਆ, ਮਰ ਜਨਮੈ ਆਵੈ ਜਾਏ। ਰਹਾਉ। ਹਾਂਜੀ, ਕਹਿੰਦੇ ਨੇ ਕਿ ਹੇ ਮੇਰੇ ਮਨ, ਕਹਿੰਦੇ ਪਰਮਾਤਮਾ ਦਾ ਨਾਂ ਤੂੰ ਚਿੱਤ ਲਾ ਕੇ ਲੈ। ਜਿਨ ਗੁਰਮੁਖ ਨਾਮ ਨਾ ਬੁੱਝਿਆ, ਮਰ ਜਨਮੈ ਆਵੈ ਜਾਏ। ਕਹਿੰਦੇ ਜਿਹਨੇ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਨਹੀਂ ਪਾਈ, ਉਹਨਾਂ ਨੇ ਜਨਮ ਮਰਨ ਦੇ ਚੱਕਰ 'ਚ ਉਹਨਾਂ ਨੇ ਪਏ ਰਹਿਣਾ। ਤਨ ਸੂਚਾ ਸੋ ਆਖੀਐ, ਜਿਸ ਮਹਿ ਸਾਚਾ ਨਾਉ। ਭੈ ਸੱਚ ਰਾਤੀ ਦੇਹੁਰੀ, ਜਿਹਵਾ ਸੱਚ ਸੁਆਉ। ਸੱਚ ਨਦਰ ਨਿਹਾਲੀਐ, ਬਹੁੜ ਨ ਪਾਵੈ ਤਾਉ। ਹਾਂਜੀ, ਕਹਿੰਦੇ ਤਨ ਸੂਚਾ ਸੋ ਆਖੀਐ, ਕਹਿੰਦੇ ਉਹ ਤਨ ਨੂੰ, ਸਰੀਰ ਨੂੰ ਆਪਾਂ ਸੁੱਚਾ ਕਹਿ ਸਕਦੇ ਹਾਂ ਜਿਹਦੇ ਵਿੱਚ ਸੱਚੇ ਪਰਮਾਤਮਾ ਦਾ ਸੱਚਾ ਨਾਮ ਵਸਦਾ। ਤੇ ਭੈ ਸੱਚ ਰਾਤੀ ਦੇਹੁਰੀ, ਜੇ ਕਹਿੰਦੇ ਸਾਡੀ ਜਿਹੜੀ ਦੇਹ ਹੈਗੀ ਆ ਉਹ ਪਰਮਾਤਮਾ ਦੇ ਨਿਰਮਲ ਭੈ ਦੇ ਵਿੱਚ ਹੈਗੀ ਆ, ਉਹ ਸੱਚੀ ਆ। ਤੇ ਜਿਹੜੀ ਸਾਡੀ ਜੀਭ ਹੈਗੀ ਆ ਉਹ ਪਰਮਾਤਮਾ ਦਾ ਨਾਂ ਲੈਂਦੀ ਆ, ਪਰਮਾਤਮਾ ਦਾ ਸਿਮਰਨ ਕਰਦੀ ਆ, ਉਹਨੂੰ ਪਤਾ ਕਿ ਇਹੀ ਮੇਰਾ ਅਸਲੀ ਮਨੋਰਥ ਆ ਇੱਥੇ ਆਉਣ ਦਾ। ਸੱਚੀ ਨਦਰ ਨਿਹਾਲੀਏ, ਬਹੁੜ ਨਾ ਪਾਵੈ ਥਾਉ। ਕਹਿੰਦੇ ਜਦੋਂ ਸਾਡੇ ਉੱਤੇ ਸੱਚੇ ਪਰਮਾਤਮਾ ਦੀ ਕਿਰਪਾ ਦੀ ਦ੍ਰਿਸ਼ਟੀ ਹੋ ਜਾਂਦੀ ਆ, ਫਿਰ ਸਾਨੂੰ ਤਾਉ ਹੈਗਾ ਵੀ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਪੈਣਾ ਪੈਂਦਾ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੇ ਪਤ ਹੋਏ। ਹਾਂਜੀ, ਕਹਿੰਦੇ ਸੱਚੇ ਪਰਮਾਤਮਾ ਤੋਂ ਹਵਾ, ਪਵਨ ਦਾ ਜਨਮ ਹੋਇਆ ਤੇ ਪਵਨ ਤੋਂ ਫਿਰ ਕਹਿੰਦੇ ਜਲ ਬਣਿਆ ਤੇ ਜਲ ਤੋਂ ਹੀ ਕਹਿੰਦੇ ਅਸੀਂ ਸਾਰੀ ਜਿਹੜੀ ਸ੍ਰਿਸ਼ਟੀ ਆ ਉਹ ਸਾਜੀ ਗਈ ਆ ਤੇ ਸਾਰੀ ਸ੍ਰਿਸ਼ਟੀ ਦੇ ਵਿੱਚ ਉਹਦੀ ਜੋਤ ਹੈਗੀ ਸਮਾਈ ਹੋਈ। ਨਿਰਮਲ ਮੈਲਾ ਨਾ ਥੀਏ, ਸ਼ਬਦ ਰਤੇ ਪਤ ਹੋਏ। ਕਹਿੰਦੇ ਜਿਹੜਾ ਉਹ ਪਰਮਾਤਮਾ ਉਹ ਨਿਰਮਲ ਆ, ਉਹ ਕਦੇ ਮੈਲਾ ਨਹੀਂ ਹੁੰਦਾ, ਪਰ ਜਦੋਂ ਜੀਵ ਉਹਦੇ ਸ਼ਬਦ ਦੇ ਵਿੱਚ ਵਿੱਝ ਜਾਂਦਾ ਤਾਂ ਫਿਰ ਉਹਦੀ ਵੀ ਪਤ ਹੋਏ, ਮਤਲਬ ਉਹਦੀ ਕਹਿੰਦੇ ਵੀ ਮੁਕਤੀ ਹੋ ਜਾਂਦੀ ਆ, ਉਹਨੂੰ ਸ਼ੋਭਾ ਮਿਲ ਜਾਂਦੀ ਆ। ਇਹ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ। ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਔਗਣ ਵੀਸਰੇ, ਗੁਰ ਰਾਖੇ ਪਤ ਤਾਹੇ।
ਹਾਂਜੀ, ਕਹਿੰਦੇ ਇਹ ਮਨ ਸਾਚ ਸੰਤੋਖਿਆ ਨਦਰ ਕਰੇ ਤਿਸ ਮਾਹੇ। ਕਹਿੰਦੇ ਵੀ ਜਿਹਦੇ ਉੱਪਰ ਪਰਮਾਤਮਾ ਦੀ ਨਜ਼ਰ ਹੁੰਦੀ ਆ ਤਾਂ ਉਹਦਾ ਮਨ ਸੱਚ ਵਿੱਚ ਸੰਤੋਖਿਆ ਜਾਂਦਾ, ਉਹਨੂੰ ਸੱਚ ਦੇ ਨਾਲ ਪਿਆਰ ਹੋ ਜਾਂਦਾ। ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਕਹਿੰਦੇ ਜਿਹੜੇ ਉਹਦੇ ਗਿਆਨ ਇੰਦਰੇ ਵੀ ਹੁੰਦੇ ਨੇ, ਉਹ ਵੀ ਸੱਚ ਦੇ ਭੈ ਵਿੱਚ ਰਹਿੰਦੇ ਨੇ ਤੇ ਫਿਰ ਉਹਦੇ ਮਨ ਦੇ ਵਿੱਚ ਜਿਹੜੀ ਸੱਚੀ ਜੋਤ ਆ ਉਹ ਪ੍ਰਗਟ ਹੋ ਜਾਂਦੀ ਆ। ਨਾਨਕ ਔਗਣ ਵੀਸਰੇ ਗੁਰ ਰਾਖੇ ਪਤ ਤਾਹੇ। ਕਹਿੰਦੇ ਜਦੋਂ ਗੁਰੂ ਪੱਤ ਰੱਖ ਲੈਂਦਾ ਤਾਂ ਉਸ ਜੀਵ ਇਨਸਾਨ ਦੇ ਸਾਰੇ ਔਗਣ ਵਿਸਰ ਜਾਂਦੇ ਨੇ, ਉਹਦੀ ਪਰਮਾਤਮਾ ਦੇ ਵਿੱਚ ਸਮਾਈ ਹੋ ਜਾਂਦੀ ਆ। ਹਾਂਜੀ ਸੰਗਤ ਜੀ, ਆਪਾਂ ਦੇਖਦੇ ਹਾਂ ਕਿ ਜਿਸ ਦਿਨ ਦਾ ਆਪਾਂ ਨੇ Guru Granth Sahib ji ਦੇ ਪਾਠ ਦੀ ਵਿਚਾਰ ਕਰ ਰਹੇ ਹਾਂ, ਹਰ ਇੱਕ ਅੰਗ ਤੇ ਕਿੰਨੀ ਕਿੰਨੀ ਵਾਰ ਆਉਂਦਾ ਕਿ ਉਹਦਾ ਨਾਮ ਨਾ ਵਿਸਰੇ, ਉਹਦਾ ਨਾਮ ਨਾ ਵਿਸਰੇ, ਉਹਦੇ ਨਾਮ ਨਾਲ ਸਾਡਾ ਪਿਆਰ ਪੈ ਜਾਏ, ਸਾਡੀ ਪੱਤ, ਮਤਲਬ ਅਸੀਂ ਉੱਥੇ ਉਹਦੀ ਦਰਗਾਹ ਦੇ ਵਿੱਚ ਪੱਤ ਨਾਲ ਜਾਈਏ, ਸਾਡੇ ਅੰਦਰ ਉਹਦੀ ਜੋਤ ਪ੍ਰਗਟ ਹੋ ਜਾਏ। ਜੋਤ ਹੈ ਸਭ ਦੇ ਵਿੱਚ, ਪ੍ਰਗਟ ਉਦੋਂ ਹੁੰਦੀ ਆ ਜਦੋਂ ਇਹਨੂੰ ਨਾਮ ਦੀ ਜਿੱਦਾਂ ਕਮਾਈ ਹੁੰਦੀ ਆ ਤਾਂ ਉਹਦੀ ਤੀਲੀ ਲੱਗਦੀ ਆ। ਜਿਸ ਤਰ੍ਹਾਂ ਕਹਿੰਦੇ ਅੱਗ ਤੇ ਲੱਕੜ ਦੇ ਵਿੱਚ ਹੈ ਹੀ ਆ, ਪਰ ਜਦੋਂ ਬਾਹਰੋਂ ਤੀਲੀ ਲੱਗਦੀ ਹੈ ਫਿਰ ਜਲਦੀ ਆ ਨਾ। ਇੱਦਾਂ ਹੀ ਸਾਡੇ ਅੰਦਰ ਪਰਮਾਤਮਾ ਪ੍ਰਗਟ ਆ, ਪਰ ਨਾਮ ਦੀ ਤੀਲੀ ਜਦੋਂ ਲੱਗਣੀ ਆ ਨਾ ਫਿਰ ਪ੍ਰਗਟ ਹੋਣਾ। ਤਾਂ ਅਸੀਂ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜੀ ਸਾਨੂੰ ਆਪ ਦੇ ਚਰਨਾਂ ਦੀ ਪ੍ਰੀਤ ਦਿਓ, ਚਰਨਾਂ ਦੀ ਪਿਆਸ ਦਿਓ, ਤਾਂ ਕਿ ਅਸੀਂ ਆਪ ਦੇ ਨਾਮ ਜਪ ਸਕੀਏ। ਸੰਗਤ ਜੀ, ਵਿਚਾਰਾਂ ਕਰਦਿਆਂ ਬਹੁਤ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਮਿਹਰ ਕਰੋ ਜੀ, ਮਿਹਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।